ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਇੱਕ ਤਾਂ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਤੇ ਰੱਬ ਦੀ ਕਿਰਪਾ ਨਾਲ ਅੱਜ ਦੂਜਾ ਲੈਂਟਰ ਸ਼ੁਰੂ ਆ। ਆਹ ਕਿਹੜਾ ਵਾ? ਦੂਜਾ ਲੈਂਟਰ ਸ਼ੁਰੂ ਆ ਤੇ ਪਹਿਲਾਂ ਲੱਡੂ ਲੁੱਡੂ ਬਣਦੀ ਆ ਬਾਹਰ, ਇੱਕੋ ਹੀ ਸੜਕ ਆ ਤੇ ਸਾਰੀ ਬਲੌਕ ਅੱਜ ਦਾ ਦਿਨ। ਪਿੰਡ ਵਾਲਿਆਂ ਨੂੰ ਮਾਫੀ ਚਾਹੁੰਦੇ, ਅੱਜ ਰਾਹ ਬੰਦ ਕਰਨੀ ਅਸੀਂ। ਚੈੱਕ ਕਰ ਮਾਹੌਲ ਕਿੰਨਾ ਸਰੋਂ ਕੱਢੀ ਜਾਂਦਾ ਹੈ। ਆ ਯਾਰ ਉਹ ਲਾ ਦੀ ਬੈਗ ਯਾਰ ਉੱਥੇ ਨਾਲ ਕਾਕੇ ਲਾ ਦੇ ਬੈਗ ਓਏ, ਆ ਜਾ। ਲਓ ਵੀ ਆ ਵੇਖੋ, ਇੰਨੀ ਜਨਰੇਸ਼ਨ ਆਈ ਆ ਅੱਜ ਲੈਂਟਰ ਪਾਉਣ ਨੂੰ। ਨਹੀਂ ਤੁਸੀਂ ਲਾਓ, ਤੁਸੀਂ ਨਹੀਂ ਨਹੀਂ ਤੁਸੀਂ ਤੁਸੀਂ ਆ ਲਓ ਜੀ, ਠੇਕੇਦਾਰ ਆਪਣਾ ਮੇਨ ਲੱਗ ਗਿਆ ਕੰਮ ਤੇ। ਲਿਆ ਹੁਣ ਮੈਨੂੰ ਫੜਾ। ਰੈਡੀ ਪਾ? ਓਕੇ ਆ ਮਾਹੌਲ? ਓਕੇ, ਤੁਹਾਡਾ ਕੰਮ ਨਿਬੜ ਗਿਆ। ਓਕੇ ਮਾਹੌਲ, ਚੱਲੀਏ ਤੁਹਾਨੂੰ। ਸਾਰੀ ਗਲੀ ਬੰਦ ਕਰ ਦਿਆਂਗੇ, ਲੰਘਣ ਨਹੀਂ ਦੇਣਾ ਅੱਜ ਕਿਸੇ ਨੂੰ ਬਾਈ। ਓਕੇ ਆ, ਚੱਕ ਦੋ ਕੰਮ, ਲੱਡੂ ਲੁੱਡੂ ਵੰਡ ਦੋ। ਬੈਗ ਨਹੀਂ ਲਾਉਣੀ ਆਏ ਤੱਕ ਤੈਨੂੰ ਤੈਨੂੰ ਜਾ ਉਧਰ ਉਹ ਲੱਗਾ ਉੱਤੇ ਬੰਦੇ। ਉਹ ਭਾ ਸਰੀਆ ਖਿੱਚੀ ਜਾਂਦਾ ਭਰਾਵਾ, ਪਰਾਂ ਹੋ, ਪਰਾਂ ਜਾ ਏ, ਪਰਾਂ ਜਾ। ਜਾਂਦੇ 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 ਇੱਥੇ ਕਰਕੇ ਲਾ ਦੇ ਯਾਰ। ਇੱਕ ਮਿੰਟ ਚ, ਇੱਕ ਮਿੰਟ ਚ ਲੰਘ ਜਾਣੀ। ਹਾਂਜੀ ਮਾਤਾ ਜੀ, ਕਿਵੇਂ ਤਿਆਰੀ ਆ? ਠੀਕ ਠਾਕ ਸੋਢੀ ਸਾਹਿਬ? ਵਧੀਆ ਵਧੀਆ ਸਾਹਿਬ, ਠੀਕ ਠਾਕ। ਮਾਹੌਲ ਓਕੇ ਆ? ਅੱਜ ਕੱਲਾ ਕੀ ਚੱਕਰ? ਕੱਲਾ ਆਉਣ ਦਾ ਜ਼ਮਾਨਾ ਨਹੀਂ ਅੱਜ ਕੱਲ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਤੁਹਾਡੇ ਅੱਗੇ ਭਰਾ ਹੈਗੇ।
ਓ ਜਾਂਦੇ ਉਧਰ ਕੋਠੀ ਵੇਖਦੀ ਤੇਰੇ ਨਾਲ ਨਾਲ ਵੇਖ। ਇਹਨੂੰ ਆਪਾਂ ਕਿਹੜਾ ਸਟਾਈਲ ਕਹਿੰਦੇ ਆ?
ਨਹੀਂ, ਉਹ ਕਲਾਸਿਕ ਆ।
New classical.
ਹਾਂ,
ਕਲਾਸੀਕਲ ਕੱਲਾ ਵੱਖਰਾ ਵਾ, ਇਹ ਵਿੱਚ ਨਿਊ ਹੋ ਗਿਆ।
ਹੱਟ ਆ ਗਈ ਨਾ, ਇਹ ਹੱਟ ਵਾਲਾ ਕੰਮ ਆ।
ਆ ਚੈੱਕ ਕਰ ਇਧਰ।
ਇਹ ਜਿਹੜਾ ਬਰਾਂਡਾ ਜਿਹਾ ਐਂਡ ਤੇ ਢਾਉਣਾ ਜਦੋਂ ਸਾਰਾ ਕੁਝ ਬਣ ਗਿਆ ਅੰਦਰ ਉਹਦਾ।
ਹਾਂ ਆ ਗਿਆ ਪੋਰਚ ਪੂਰ ਸਾਹਿਬ ਕੋ ਵੇਖ ਲਓ ਤੁਸੀਂ, ਥੱਲੋਂ ਪਲਸਤਰ ਹੋ ਗਈ, ਉੱਤੇ ਲੈਂਟਰ ਪੈਣ ਦਿਆ ਜੇ। ਐਵੇਂ ਦੇ ਕੰਮ ਵੇਖੇ ਇਹ, ਐਵੇਂ ਦੇ ਬੰਦੇ ਬਈ ਤਕਨੀਕ ਵਾਲੇ ਨੂਰਪੁਰ ਚ ਹੀ ਮਿਲਦੇ ਆ।
ਸੁਪਰ ਸੁਪਰ ਫਾਸਟ।
ਕਾਕਾ ਡਰਾਈਵਰ ਜੀ,
ਖਾ ਲਓ, ਖਾ ਲਓ, ਤੁਸੀਂ ਖਾਓ।
ਉਹ ਬਾਈ ਟਰੈਕਟਰ ਕਰਾ ਯਾਰ, ਗਾਂ ਨੂੰ ਕਹਿ।
ਦੇ ਦੇ ਉਧਰ ਵੀ।
ਉਹਨਾਂ ਕੋਲ ਇਹ ਜਾਣਾ ਬਾਈ, ਟਰਾਲੀ ਉਧਰ ਜਾਣੀ ਹੀ ਜਾਣੀ।
ਹਾਂ, ਤਾਂ ਹੀ ਆਇਆ ਮੈਂ ਵੀ ਮੈਂ ਵੀ ਤਾਂ ਵਾਂ। ਤੇ ਇੱਥੋਂ ਐ ਫਲਟਾ ਕੇ ਜੀ ਸੈੱਟ ਕਰੀ ਜਾਂਦੇ ਰੀ। ਜੋਰਾਂ ਸ਼ੋਰਾਂ ਦੇ ਕੰਮ ਚੱਲਣ ਡਿਆ। ਕਿਵੇਂ ਰੇ, ਸੈੱਟ ਆ?
ਐ ਓਕੇ, ਤੁਸੀਂ ਸੁਣਾਓ?
ਠੀਕ ਹੈ ਜੀ, ਬਹੁਤ ਵਧੀਆ। ਬਣ ਗਈਆਂ ਸਬਜ਼ੀਆਂ?
ਹਾਂਜੀ ਹਾਂਜੀ, ਬਣ ਗਏ।
ਓਕੇ। ਆ ਕੀ ਬਣਾਉਣ ਲੱਗਿਆ?
ਇਹ ਪ੍ਰਸ਼ਾਦ ਹੈ ਜੀ, ਸੂਜੀ ਦਾ ਪ੍ਰਸ਼ਾਦ।
ਠੀਕ ਹੈ ਜੀ। ਓਕੇ। ਲਾ ਦੇ, ਲਾ ਦੇ ਜੋਰ।
ਲੈ ਵੀ ਆਰਕੀਟੈਕਟ ਸਾਹਿਬ ਜਿਹੜੇ ਜਿਹੜੇ ਕੱਢ ਆ, ਇਹਨਾਂ ਨੇ ਮੁਆਇਨਾ ਕਰ ਲਿਆ ਹੁਣ ਤੱਕ ਜਿੰਨਾ ਸਾਰਾ ਕਰਨਾ ਸੀ। ਉਧਰ ਵੇਖੋ ਠੇਕੇਦਾਰ ਸਾਹਿਬ ਸਾਡੇ ਨਾਲ ਵੱਧ ਠੇਕੇਦਾਰ ਸਾਹਿਬ।
ਹੁਣ ਤੇਰੀ ਵਾਰੀ।
ਹਾਂ ਬੰਦੇ ਯਾਰ, ਤੂੰ ਕੰਮ ਤੇ ਜਾਓ ਯਾਰ, ਆਪਦੇ ਕੰਮ ਕਰੋ। ਇਹ ਕੰਮ ਤੋਂ ਬਿਨਾਂ ਨਹੀਂ ਗੱਡੀ ਚੱਲਣੀ ਵੀਰੇ, ਸਾਰਿਆਂ ਨੂੰ ਕੰਮ ਆਪਦੇ ਆਪਦੇ ਕਰਨੇ ਪੈਣੇ ਆ। ਹਾਂ, ਲਿੱਕੀ ਮਾਰਨੇ। ਤੁਸੀਂ ਮੈਨੂੰ ਦੱਸੋ ਤੁਸੀਂ ਕਿਵੇਂ ਐ ਸਮਾਧੀ ਲਾਏ ਬੈਠੇ, ਮਸ਼ੀਨਾਂ ਚੱਲਣ ਲੱਗੀਆਂ?
ਉਹ ਸਮਾਧੀ ਦਾ ਸਮਾਧੀ ਮੈਨੂੰ ਭਰਾ ਟੈਨਸ਼ਨ ਭਰਾਵਾ, ਇੱਕ ਮੈਂ ਬੰਦੇ ਫਿਰ ਇੰਨੇ ਬੰਦਿਆਂ ਦੇ ਨਾਲ ਮੱਥਾ ਮਾਰਨਾ ਬਹੁਤ ਔਖਾ ਹੁੰਦਾ। ਕੋਈ ਮੈਨੂੰ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਕੁਛ ਕਹਿੰਦਾ, ਕੁਛ ਕਹਿੰਦਾ।
ਹਾਂ, ਇਹ ਗੱਲ
ਮੈਂ ਕਿਹਾ ਭਰਾਵਾ ਹੱਥ ਬੰਨ੍ਹ ਤੇ ਮੈਂ ਕਿਹਾ ਭਰਾਵਾ ਹੁਣ
ਹੱਥ ਬੰਨ੍ਹ ਤੇ ਵੀ ਤੁਸੀਂ ਜਿਵੇਂ ਮਰਜ਼ੀ ਕਰੀ ਜਾਓ, ਮੈਂ ਵੇਖੀ ਜਾਂਦਾ ਤੁਹਾਨੂੰ, ਐਨੀ ਸਟ੍ਰੈਸ ਨਹੀਂ ਲਿਆ ਜਾਂਦਾ ਹੁੰਦਾ।
ਉਹ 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 ਰੌਲਾ ਪਾਉਂਦੇ ਸਾਡੇ ਕੋਲ ਸੀਮੈਂਟ ਨਹੀਂ ਹੈਗਾ, ਉਹਨਾਂ ਕੋਲ ਸੀਮੈਂਟ ਆ, ਉਹ ਕਹਿੰਦਾ ਸਾਡੇ ਕੋਲ ਪਾਣੀ ਨਹੀਂ ਹੈਗਾ ਗਾ। ਮੈਂ ਕਿਹਾ ਹੁਣ ਭਰਾਵਾ ਇੱਕ ਜਣਾ ਕੋਲ, ਉਹਨਾਂ ਕੋਲ ਤਾਂ ਪਾਣੀ ਹੈਗਾ ਹੀ, ਹੁਣ ਮੈਂ ਕੀ ਕਰਾਂ?
ਹਾਂ, ਆ ਪਿੱਛੇ ਵਿਖਾ ਮੜੇ ਦਰਸ਼ਕ ਵੇਖ ਕਿਵੇਂ ਲੱਗੇ। ਇਹ ਜਦੋਂ ਜਿਹਦੀ ਲੱਗੇ ਹੋਏ ਦੋਵੇਂ ਮਸ਼ੀਨਾਂ ਵਾਲੇ, ਉਹਨਾਂ ਦੀ ਆਪਦੀ ਜੇਦ ਵੱਖਰੀ ਆ, ਉਹਨਾਂ ਦੀ ਆਪਦੀ ਜੇਦ ਵੱਖਰੀ ਆ। ਆਹੋ, ਆਵੇ ਆ ਸਰਦਾਰ ਜੀ ਕੋਲ ਖੜੇ, ਇਹਨਾਂ ਨੇ ਵੇਖਿਆ ਹੀ ਨਹੀਂ ਕਿ ਮੈਂ ਬੇ ਬੋਰੀ ਡੇਢ ਸੌ ਲਿਆਇਆ ਤੇ ਮੈਂ ਪਝੱਤਰ ਪਝੱਤਰ ਵੰਡ ਦਿਆਂ ਉਹਨਾਂ 'ਚ। ਇਹਨੇ ਵੰਡੀਆਂ ਨਹੀਂ ਤੇ ਉਹ ਲੜ ਪਏ ਆਪਸ 'ਚ ਇੱਕ ਦੂਜੇ ਨਾਲ। ਉਹ ਪਤਾ ਲਾਈ ਚ ਕਿਹੜੇ ਚੱਕਰ 'ਚ ਗਿਆ, ਕਹਿੰਦੇ ਟਰੱਕ ਅੱਗੇ ਖੜਾ, ਕਿਹੜਾ ਕਿਤੇ ਟਰਾਲੀ ਜਾਣੀ ਹੁਣ, ਇੱਥੇ ਹੀ ਖੜੀ ਰਹੀ, ਲਾ ਲਓ ਜਿੰਨੀਆਂ ਲੈਂਦੀਆਂ।
ਉਹਨਾਂ ਨੇ ਪਝੱਤਰ ਲਾ ਲਈਆਂ ਖਰਾ,
ਨਾ ਨਾ, ਇੱਕ ਸੌ ਦਸ ਇੱਕ ਸੌ ਦਸ ਉਹਨਾਂ ਲਾ ਲਈਆਂ ਤੇ ਚਾਲੀ ਰਹਿ ਗਈਆਂ ਵਾ।
ਉਹਨਾਂ ਕਿੰਨੀਆਂ ਲਾ ਲਈਆਂ?
ਇੱਕ ਵਾਰੀ ਇਹਨਾਂ ਦਾ ਚਾਲੀ ਬੋਰੀਆਂ ਦਾ ਕੰਮ ਚਲਾ ਦਿਓ, ਜਿਹੜੀ ਦੂਜੀ ਹੁਣ ਟਰਾਲੀ ਆਊਗੀ ਉਹ ਪਹਿਲਾਂ ਇਹਨਾਂ ਦੇ ਲਾਉਣ ਲਾ ਦਿਓ।
ਅੱਛਾ ਅੱਛਾ, ਉਹ ਉਹ ਅੱਛਾ ਅੱਛਾ, ਠੀਕ ਆ ਬਾਈ, ਉਹਨਾਂ ਨੇ ਆਪਦੇ ਹਿੱਸੇ ਦੀਆਂ ਲਾ ਲਈਆਂ।
ਹੈਂ,
ਇੱਕ ਸੌ ਵੀਹ ਪੈੜੀਆਂ ਲੈਣੀਆਂ, ਉਹਨਾਂ ਨੇ ਇੱਕ ਸੌ ਦਸ ਲਾ ਲਈਆਂ ਆਪਦੀਆਂ।
ਬਸ ਉਹ ਦਿਹਾੜੀ ਬਣਨੀ, ਉਹਨਾਂ ਨੂੰ ਪਤਾ।
ਉਹ ਫਿਰ ਲੱਗੇ ਵੀ ਆਪ ਰਹੇ ਨਾ ਬੰਦੇ
ਹਾਂ, ਉਹ ਆਪ ਹੀ ਲੱਗੇ ਰਹਿ ਲਾਉਣ।
ਇਹ ਕਹਿੰਦੇ ਅਸੀਂ ਆਪ ਨਹੀਂ ਲਾਉਣੇ,
ਆਹੋ, ਲਵੇ ਕੌਣ ਇੱਥੇ ਗਏ ਬੰਦੇ ਬੁੰਦੇ ਸਾਡੇ ਕੋਲ ਕੋਨੇ ਉਹਨੇ ਹੀ ਆ। ਉਧਰ ਵੇ, ਓਏ ਇੱਧਰ ਤਾਰ ਹਲਾ ਹੋਣਾ ਭਰਾਵਾ, ਇੰਨਾ ਹੋਵੇ ਕਿੰਨੀ ਉੱਚੀ ਲਾਈ ਪਿੱਛੇ।
ਤਾਰ ਹੀ ਤਾਂ ਲੈ ਗਏ।
ਇਹ ਅੱਜ ਚਾਰੇ ਭੈਣ ਭਰਾ ਇਕੱਠੇ ਹੋ ਚੁੱਕੇ ਨੇ। ਚਾਰੇ ਭੈਣ ਭਰਾਵਾਂ ਸਲਾਹ ਕਰਦੇ ਹੋਏ ਮਸ਼ਵਰਾ, ਇੱਕੋ ਹੀ ਟੌਪਿਕ ਇਹਨਾਂ ਕੋਲ ਡੰਗਰਾਂ ਦਾ ਬਸ।
ਅੱਜ ਤਾਂ ਮੈਂ ਕਿਹਾ ਭਾਗਾਂ ਵਾਲਾ ਦੇਣਾ, ਚਾਰੇ ਭੈਣ ਭਰਾ ਇਕੱਠੇ ਸਲਾਹ ਮਸ਼ਵਰਾ ਕਰਨ ਦਾ ਖੜ ਕੇ ਆ। ਨਹੀਂ ਠੀਕ ਆ। ਨਹੀਂ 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 ਨਹੀਂ, ਅੱਜ ਤਾਂ ਇਕੱਠੇ ਖੜੇ ਨਾ ਸਾਰੇ, ਸਲਾਹ ਮਸ਼ਵਰਾ ਇੱਕੋ ਟੌਪਿਕ ਤੇ ਕਰ ਰਹੇ ਤੁਸੀਂ।
ਉਹ ਪੰਜਵੀਂ ਰਹਿ ਗਈ, ਉਹਨੂੰ ਤਾਂ ਲੈ ਕੇ ਨਹੀਂ ਆਉਂਦਾ।
ਪੰਜਵੀਂ ਰਹਿ ਗਈ ਇੱਕ। ਚੱਲ ਕੋਈ ਨਹੀਂ, ਉਹ ਵੀ ਆ ਜੂਗੇ, ਕੋਈ ਗੱਲ ਨਹੀਂ। ਮਾਸੀ ਵਿਚਾਰੀ ਢਿੱਲੀ ਵਾਲੀ ਹੋਣੀ ਨਾ। ਹੂੰ
ਮੈਂ ਉਹਨੂੰ ਕਿਹਾ ਵੀ ਸੀ, ਮੈਂ ਕਿਹਾ ਉਹਨਾਂ ਵੀ ਆਉਣਾ ਤੇ ਤੂੰ ਆ ਜੀ ਅੱਜ।
ਮਾਸੀ ਬਿਮਾਰ ਵਾਲੀ ਰਹਿੰਦੀ ਨਾ। ਹਾਂ,
ਮੈਂ ਵੀ ਕਿਹਾ ਏ, ਮੈਂ ਤੜਕੇ ਨਾਲ ਗੱਲ ਆਪ ਕੀਤੀ ਆ।
ਉਹ ਨਹੀਂ, ਕੰਮ 'ਚ ਇੱਥੇ ਮਾਤੇ ਇੱਥੇ ਆਪਣੇ ਖੜਕਾ ਬਾਹਲਾ ਹੋਣਾ ਸੀ, ਮਾਸੀ ਦਾ ਔਖਾ ਹੋਣਾ ਸੀ। ਉਹ ਹੁਣ ਤਾਂ ਵਿਚਾਰੀ ਕਿੰਨੇ ਬਿਮਾਰ ਰਹੀ ਵਿਚਾਰੀ।
ਕੋਈ ਨਹੀਂ, ਖੜਕੇ ਨੂੰ ਉੱਥੇ ਗਾਂ ਉਹਨੇ।
ਆਹ ਉਦੋਂ ਮਿਲ ਕੇ ਤਾਂ ਆਈ ਸੀ। ਐਂ ਕਿਉਂ ਪਾਣੀ ਦੇ ਦੋ ਗਲਾਸ ਸੀ। ਐਂ ਠੀਕ ਹੈ, ਚਾਹ ਕੌਫੀ ਜਾਂਦੇ ਸੀ ਅੱਜ ਤਾਂ ਫਿਰ ਸਾਡੀ ਮੰਮੀ ਦੇ ਭਰਾ ਆਏ ਨਾ।
ਹੁਣ ਮਾਰ ਬਾਈ ਪ੍ਰਿੰਟਰ ਇੱਥੇ ਦੇਖੀ।
ਓ ਵਾਓ ਵਾਓ, ਡੱਬੇ ਆਉਂਦੇ ਕਿੱਲੀ ਕਹਿੰਦੇ, ਗੱਗੂ Honi ਕਹਿੰਦੇ ਸਾਹਮਣੇ ਖੜੇ ਹੋਏ ਨੇ। ਉਧਰ ਵੇਖ ਰੇਤਾ ਵੇਖੋ, ਦੇਸੀ ਜੁਗਾੜ ਬਣਾਇਆ ਛਾਣਨ ਵਾਲਾ, ਵੇਖੋ ਤੁਸੀਂ ਬੰਦਿਆਂ ਨੇ ਰੇਤਾ ਨਾਲ ਦੀ ਨਾਲ ਛਾਣ ਛਾਣ ਕੇ ਜਾ ਰਹੀ ਹੈ।
ਉਹ ਦਰਸ਼ਨ Honi ਲਾਏ ਆ ਅੱਜ।
ਉਹਦਾ ਇੱਥੇ ਹੀ ਅਮਰੀਕਾ ਹੈ।
ਓਏ ਆ ਤਾਂ ਉੱਥੇ ਫਿਰਦਾ ਈ।
ਵੇ ਕਿਉਂ ਐ ਕਰਦੇ ਹੀ ਕੰਮ ਬਈ, ਰਾਹ ਵਾਲੇ ਬੰਨਿਓ ਕਰਿਆ ਚੱਕੀ ਜਾਓ ਯਾਰ, ਰਾਹ ਖੁੱਲਾ ਕਰ ਦਿਓ ਸਾਰਾ। ਆਹ ਆਉਂਦੀ ਜੇ ਟਿੱਡੀ ਭੱਜੀ ਆ ਚੱਕ ਆਹ ਵੇ। ਕੈਸੇ ਵੀ
ਹਾਂ ਰਿਹਾ ਪ੍ਰਸ਼ਾਦ ਉਧਰੋਂ ਭੱਜ ਗਏ ਭੱਜ ਗਏ। ਇਹ ਵੱਡੀ ਮਸ਼ੀਨ ਆਪਰੇਟ ਕਰਦਾ, ਪਰ ਸਾਡੇ ਨਾਲ ਜਿਹੜਾ ਬੰਦਾ ਰਿਹਾ ਉਹ ਹੱਥਾਂ ਨਹੀਂ ਕੁੰਡੀ ਬਣਾ ਕੇ।
ਹਾਂ ਲੈ ਕਿਵੇਂ ਆ? ਉਹ ਸੰਦ ਰੱਖਿਆ ਲਸੰਸੀ ਬੰਦੇ ਦੋ ਨੰਬਰੀ ਨੀ, ਬਿਨਾ ਬੈਂਡਾਂ ਤੋਂ ਰਕਾਨੇ ਕਈ ਬੈਠੇ ਬਾਹਰ ਨੇ। ਹੋ ਟਾਈਮ ਯਾਰੀਆਂ ਨੂੰ ਦਿੱਤਾ ਨਹੀਂ ਨਾਰਾਂ ਨੂੰ ਕੁੜੇ ਨੀ, ਤਾਈਓ ਪਿਆਰ ਪਿਊਰ ਵਾਲੇ ਕੰਮ ਵਸੋਂ ਬਾਹਰ ਨੇ। ਹੋ ਪੈਸਾ ਮਾਲ ਕਰ ਤਿੰਨੇ ਕੋਲ ਆ, ਬਲੈਕ ਨਾ ਰੰਗ ਤੇਰੇ ਵਾਂਗੂ ਫੇਵਰੇਟ ਪਿੰਕ ਜੱਟ ਦੇ। ਔਖਾ ਜੀ ਨਾ ਭੁਲੇਖਾ ਵੇਖ ਸਾਊ ਸ਼ਕਲਾਂ ਨੀ ਬੰਦੇ ਸਾਪਿਆ ਜਿਨ੍ਹਾਂ ਦੇ ਨਾਲ ਲਿੰਕ ਜੱਟ ਦੇ। ਔਖਾ ਜੀ ਨਾ ਭੁਲੇਖਾ ਵੇਖ ਸਾਊ ਸ਼ਕਲਾਂ ਨੀ ਬੰਦੇ ਸਾਪਿਆ ਜਿਨ੍ਹਾਂ ਦੇ ਨਾਲ ਲਿੰਕ ਜੱਟ ਦੇ। ਆਓ ਬੈਠੀ ਵਾਜ ਤੁਰ ਕਾਨੇ ਖਾਦੀ ਦਿਸ ਜਾਂਦੀ ਆ ਨਾ ਕੰਮ ਅੜੇ ਕੋਈ ਜਿੱਥੇ ਸੂਈ ਟਿਕ ਜਾਂਦੀ ਆ। ਛਿਆਲੀ ਆ ਸਲੈਂਗ ਜਿੱਥੇ ਠਾਰ ਜੱਟ ਦੀ ਨੀ, ਉੱਥੇ ਬਹੁਤੀ ਸਖਤਾਈ ਚ ਵੀ ਵਿਕ ਜਾਂਦੀ ਆ। ਹਉ ਗੜ ਭਾਵਾਂ ਦਾ ਆ ਬੋਲ ਬਾਣੀ ਤਿੱਖੀ ਕੁੜੀਏ ਨੀ ਲੀਲੀ ਫੀਲੀ ਉਸਤਾਦ ਆ ਸ਼ਾਗਿਰਦ ਜੱਟ ਦੇ।
ਔਖਾ ਜੀ ਨਾ ਭੁਲੇਖਾ ਵੇਖ ਸਾਊ ਸ਼ਕਲਾਂ ਨੀ ਬੰਦੇ ਸੱਪ ਆ ਜਿਨ੍ਹਾਂ ਦੇ ਨਾਲ ਲਿੰਕ ਜੱਟ ਦੇ।
ਚਲੋ ਤਾੜੀਆਂ ਹੀ ਤਾੜੀਆਂ।
ਚਾਚਾ ਸ਼ਰਮ ਜੀ ਕਾਹੀ ਸੀ ਤੈਨੂੰ। ਵਾਹ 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 ਵਾਹ।
ਪਿਆ ਪਿਆ ਮੈਂ
ਉਸਤਾਦ ਨੂੰ ਫਰਸਤਾਦ ਜੇ ਕਰ ਚੱਲਾ। ਚੱਲ ਠੀਕ ਆ ਮੈਂ
ਚੰਗਾ।
ਪ੍ਰਸ਼ਾਦਾ ਲਿਆਓ ਇੱਧਰ।
ਹੋਰ ਠੀਕ ਆ? ਚੰਗਾ।
ਨਹੀਂ ਨਹੀਂ, ਠੀਕ ਆ ਮੰਮੀ, ਚੰਗਾ ਪੁੱਤ, ਓਕੇ ਜੀ, ਚੰਗਾ ਮੰਮੀ।
ਚੰਗਾ।
ਠੀਕ ਬਾਬਾ ਜੀ।
ਕਲਾਕਾਰ ਬਲਕਾਰ ਕਲਾਕਾਰ ਜਸਪਾਲ ਜਸਪਾਲ। ਚੱਲ ਠੀਕ ਆ ਮੰਮੀ।
ਹਲੋ ਲੈ ਚਲੇ ਮੋਗੇ ਨੂੰ।
ਨਹੀਂ ਨਹੀਂ, ਅਜੇ ਕਿੱਥੇ ਆਉਣੇ ਅਸੀਂ, ਹਜੇ ਇੱਧਰ ਲੱਗਣਗੇ।
ਚੰਗਾ।
ਇਧਰੋਂ ਸਮਾਨ ਮੋਗੇ ਹੀ ਆਉਂਦਾ
ਕਿਉਂ ਵੇ?
ਕਿ ਮੋਗਾ ਮਹਿੰਗਾ।
ਨਹੀਂ, ਮੋਗਾ ਮਹਿੰਗਾ ਤੁਹਾਡਾ, ਮਹਿੰਗਾ ਬਹੁਤ ਮਹਿੰਗਾ ਹੋ ਗਿਆ ਮੋਗਾ ਤੁਹਾਡਾ ਹੁਣ।
ਹਾਂ
ਤੇ ਤੂੰ ਰੋਟੀ ਖਾਣ ਦਾ ਕਦੋਂ ਤੈਨੂੰ ਪਤਾ ਸੀ ਵੀ ਬਣਿਆ ਵਾ ਤੇ ਮੈਂ ਜਾ ਕੇ ਖਾਣਾ।
ਲੈ
ਹਾਂ।
ਰੋਟੀ ਦੇ ਟਾਈਮ ਤੇ ਹੀ ਆਉਂਦੇ ਹਲੇ, ਹੋਰ ਦੋ ਬੰਦੇ ਰੋਟੀ ਦੇ ਟਾਈਮ ਹੀ ਤੁਰੇ ਆਉਂਦੇ, ਤਿੰਨ ਆ ਜਾਣਗੇ ਵੇਖ ਲਈ।
ਤੈਨੂੰ ਪਕੌੜੀਆਂ ਪਾਈਆਂ ਨਹੀਂ ਤੈਨੂੰ?
ਪਕੌੜੀਆਂ ਤੇ ਹੈਗੀਆਂ ਨਾ, ਕਿਆ ਪਕੌੜੀਆਂ ਤੇ ਹੈਗੀਆਂ ਨਾ, ਇਹ ਕਿ ਪਕੌੜੀਆਂ ਤੇ ਹੈਗੀਆਂ, ਦਹੀਂ ਦਾ ਹੈਗਾ ਨਾ, ਪਕੌੜੀਆਂ ਮੈਂ ਲੈ ਗਿਆ, ਦਹੀਂ ਦਾ ਹੈਗਾ ਨਾ। ਸੱਜਣੋ ਲੈਂਟਰ ਪੈ ਗਿਆ ਵਾ ਤੇ ਹੁਣ ਲੈਂਟਰ ਦੇ ਥੱਲੋਂ ਵੇਖ ਲਈਏ ਕਿ ਕਿਤੇ ਕੋਈ ਨੁਕਸਾਨ, ਕਿਤੇ ਕੋਈ ਲੀਕਿੰਗ ਹੋਈ ਹੋਵੇ। ਪਰ ਵੈਸੇ ਮੈਨੂੰ ਲੱਗਦਾ ਨਹੀਂ ਮਲਬਾ ਥੋੜਾ ਜਿਹਾ ਵੀ ਥੱਲੇ ਡਿੱਗਾ ਨਾ। ਨਹੀਂ ਡਿੱਗਾ, ਵੇਖਿਆ ਤੁਸੀਂ? ਸਾਰੇ ਬਚਾਈ ਆ। ਨਹੀਂ ਠੀਕ ਆ ਫਿਰ ਤੇ, ਫਿਰ ਤਾਂ ਵਧੀਆ ਪੈ ਗਿਆ ਲੈਂਟਰ ਆਪਣਾ ਹਨਾ। ਨਹੀਂ ਸਹੀ ਆ, ਬਸ ਹੁਣ ਸਹੀ ਲਾਈ ਪੌੜੀ ਦੀ। ਆਹੋ ਅੱਗੋਂ ਚੜਨ ਨੂੰ ਰਾਹ ਤਾਂ ਹੋਵੇ। ਪੌੜੀ ਕਰਦੇ ਸਾਈਡ ਤੇ ਆ ਗਏ ਆ ਗਏ ਆ ਗਏ ਆ ਗਏ, ਇਹਨੇ ਭੱਜਣੇ ਫੇਰ। ਪੌੜੀ ਲਾ ਦੇ ਇੱਧਰ ਸੀਪੇ, ਕੰਮ ਕਰੋ ਸੀਪੇ, ਭੱਜਣਾ ਨਹੀਂਗਾ ਕਿਸੇ ਪਾਸੇ ਨੂੰ। ਠੇਕੇਦਾਰ ਨੂੰ ਚਲ ਉਹ ਤੈਨੂੰ ਕੰਮ ਲਾ ਕੇ ਗਿਆ, ਤੂੰ ਭੱਜੀ ਜਾਨਾ ਵਾ। ਐਵੇਂ ਨੀ ਪਿੰਡ 'ਚ ਗੇੜੇ ਨਹੀਂ ਕੱਢਣੇ ਹੈਗੇ, ਇੱਧਰ ਆ, ਇੱਥੇ ਰਹਿਣਾ ਤੂੰ।
ਇੱਧਰ ਆ ਯਾਰ।
ਹਾਂ ਬੰਦਿਆਂ ਕੋ ਰਿਹਾ ਕਰ ਇੱਥੇ ਸਾਰੀ ਦਿਹਾੜੀ ਕੋਲ। ਆ ਵੀ ਠੀਕ ਆ ਨਾ, ਇੱਥੇ ਪਊਗਾ ਮਾਲ ਹਲੇ ਹੋਰ ਇੱਥੇ? ਨਹੀਂ, ਇਹਨੂੰ ਪੱਧਰਾ ਤਾਂ ਕਰਨੀ ਪੈਣੀ ਆ ਆਪਾਂ ਨੂੰ, ਪਲਸਤਰ ਕਰਕੇ ਹੋਊਗੀ ਇਹ। ਠੀਕ ਆ।
ਇੱਥੇ ਜਿਹੜਾ ਕੋਈ ਪਾਇਆ ਪਾ ਦਾਂਗੇ।
ਆ ਵੇ ਆ ਮੈਂ ਮੈਂ ਠੇਕੇਦਾਰ ਨੂੰ ਕਿਹਾ ਮੈਂ ਨੀਵਾਂ ਰਹਿਣਾ ਥਾਂ ਥੋੜਾ। ਚੱਲ ਆ ਨਵਾਂ ਨਹੀਂ ਹੋਣੀ ਐ ਇਹਨੂੰ।
ਨਹੀਂ ਭਰਾਵਾ, ਉਹ ਕੱਲ ਬੋਈ
ਬਾਓ ਬਾਓ, ਪਰ ਉਵੇਂ ਸਹੀ ਆ, ਪੈ ਗਿਆ ਵਧੀਆ ਨਾ।
ਠੀਕ ਆ, ਹੁਣ ਜੰਮਿਆ ਵੀ ਪਿਆ ਵੈਸੇ ਥੋੜਾ ਥੋੜਾ ਹਨਾ। ਆਵੇ ਪਾਣੀ ਇੱਥੇ ਆਵੇ ਤੋਂ ਕੌਣ ਤਿਲਕਿਆ ਤੁਹਾਡੇ ਚ? ਪਹਿਲਾਂ ਮੈਨੂੰ ਦੱਸ ਦਿਓ ਬਣ ਜੋ ਆ ਵੀ ਠੇਕ ਕੇ ਬਣ ਇਹ ਪਤਾ ਕਿਆ ਆਹ ਮੈਨੂੰ ਪਤਾ ਇਹੋ ਜਿਹੇ ਕੰਮ ਹੁੰਦੇ ਹੀ ਆ ਤੇ ਲੱਕੀ ਹਲਾ ਦੇ ਆ ਵੀ ਠੇਕ ਠੁੱਕ ਕੇ ਤੇ ਕਰੀ ਜਾਂਦਾ। ਲੈ ਦੱਸ, ਉਧਰ ਵੀ ਭਾਈ ਤੁਹਾਡੇ ਰਹਿੰਦਾ ਮਾਲ ਪਾਣ ਵਾਲਾ ਬਾਈ, ਆਹ ਵਾਲੇ ਤੇ ਵੀ। ਚੱਲ ਇਹ ਮਾੜੀਆਂ ਮੋਟੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਤਾਂ ਚੱਲ ਹੋ ਜਾਣਗੀਆਂ ਸੈੱਟ। ਬਾਕੀ ਉਹ ਮੈਂ ਲੈਂਟਰ ਵਧੀਆ ਪੈ ਗਿਆ ਨਾ ਸੀਪਾ। ਚੱਲ ਕੋਈ ਨਹੀਂ, ਇਹ ਰੱਬ ਦਾ ਜੀ ਹੈ, ਇਹਨੂੰ ਨਾ ਜ਼ਿਆਦਾ ਕੰਮ ਲਾਇਆ ਕਰੋ, ਇਹਨੂੰ ਬਹਾ ਲਿਆ ਕਰੋ ਕੋਲੇ, ਇਹਨੂੰ ਕਹ ਵੇਖੀ ਜਾਇਆ ਕਰ ਬਸ ਕੀ ਬੰਦਾ। ਲਓ ਵੀ ਆਪਣਾ ਵਲੌਗ ਹੁੰਦਾ ਹੈ ਅੱਜ ਦਾ ਇੱਥੇ ਹੀ ਖਤਮ। ਦੂਜਾ ਆਪਣਾ ਲੈਂਟਰ ਹੋ ਗਿਆ ਹੁਣ ਕੰਪਲੀਟ ਤੇ ਹੁਣ ਆਪਣੀ ਹੈਗੀ ਆ ਤਿਆਰੀ ਪਲਸਤਰ ਦੀ, ਤੇ ਬਾਕੀ ਥੱਲੇ ਅੰਦਰ ਡਾਊਨਸਲਿੰਗ ਵਾਲੇ ਲੱਗੇ ਹੋਏ ਆ, ਉਹ ਤੁਹਾਨੂੰ ਕੱਲ ਦੇ ਵਲੌਗ ਚ ਵਿਖਾਵਾਂਗੇ। ਤੇ ਜੇ ਅੱਜ ਦਾ ਵਲੌਗ ਵਧੀਆ ਲੱਗਿਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਲਵ you, ਧੰਨਵਾਦ।